ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦਾ ਜੋ ਪ੍ਰੈਜ਼ੈਂਟ ਸੈਟਅਪ ਹੈਗਾ, ਇਹ ਉੱਨੀ ਸੌ ਪਝੱਤਰ ਦੇ ਵਿੱਚ ਸੈਟਅਪ ਜਿਹੜਾ ਸ਼ੁਰੂ ਹੋਇਆ ਸੀ ਔਰ ਇਹਨਾਂ ਪੰਜਾਹ ਸਾਲ ਦੇ ਦੌਰਾਨ ਦੇ ਵਿੱਚ ਬਾਈ ਲੀਪਸ ਐਂਡ ਬਾਊਂਡਸ ਜਿਤਨੇ ਸਾਡੇ ਤੋਂ ਪਹਿਲੇ ਪ੍ਰਧਾਨ ਆਏ ਨੇ, ਦਿੱਲੀ ਦੇ ਨਿਵਾਸੀ ਬਹੁਤ ਵੀਰ ਸਿੱਖ ਹੋਏ ਨੇ, ਦਿੱਲੀ ਦੇ ਸਿੱਖ ਲੀਡਰ ਹੋਏ ਨੇ ਜਿਹੜੇ ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਨਾਂ ਹੈਗਾ, ਉਹਨਾਂ ਸਾਰਿਆਂ ਦੀ ਮਿਹਨਤ ਨਾਲ ਦਿੱਲੀ ਗੁਰਦੁਆਰਾ ਕਮੇਟੀ ਇੱਕ ਬਹੁਤ ਵੱਡੀ ਕਮੇਟੀ ਬਣ ਗਈ। ਪਰ ਇੰਟਰਨੈਸ਼ਨਲ ਨਕਸ਼ੇ ਤੇ ਇਹ ਕਮੇਟੀ ਜਿਹੜੀ ਹੈ ਉੱਨੀ ਸੌ ਪਚਾਨਵੇਂ ਦੇ ਵਿੱਚ ਇਹ ਕਮੇਟੀ ਆਈ। ਉਸ ਵਕਤ ਕੋਈ ਵੀ ਐਸਾ ਨੈਸ਼ਨਲ ਜਾਂ ਇੰਟਰਨੈਸ਼ਨਲ ਇਸ਼ੂ ਨਹੀਂ ਸੀ ਜਿਹਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਇਨਵੋਲਵ ਨਹੀਂ ਸੀ ਹੁੰਦੀ। ਔਰ ਭਾਵੇਂ ਤੁਸੀਂ ਵਿਆਨਾ ਦਾ ਕੇਸ ਲੈ ਲਓ, ਭਾਵੇਂ ਭੁੱਲਰ ਦਾ ਕੇਸ ਲੈ ਲਓ, ਕਿਸੇ ਦੇ ਕੇਸ ਲੈ ਲਓ ਔਰ ਚੁਰਾਸੀ ਦੇ ਦੰਗਿਆਂ ਦੇ ਕੇਸ ਲੈ ਲਓ, ਸਾਡੇ ਤੋਂ ਪਹਿਲੇ ਜਿਹੜੇ ਪ੍ਰਧਾਨ ਹੋਏ ਉਹਨਾਂ ਨੇ ਵੀ ਮਦਦ ਕੀਤੀ ਹੈ। ਜਿਸ ਜਿਸ ਤਰ੍ਹਾਂ ਕਿਸੇ ਨੇ ਡਿਊਟੀ ਦਿੱਤੀ ਹੈ, ਉਹਨਾਂ ਦਾ ਸਿਫਤ ਸਲਾਹ ਹੁੰਦੀ ਰਹੀ ਹੈ। It started from Sir Jaswant Singh Kochhar till date. ਪਰ ਸਭ ਤੋਂ ਅਫਸੋਸ ਦੀ ਗੱਲ ਹੈ ਵੀ ਇਹ ਸਤਾਰਾਂ ਅਠਾਰਾਂ ਤੋਂ ਬਾਅਦ ਜੋ ਦਿੱਲੀ ਕਮੇਟੀ ਦਾ ਹਾਲ ਹੋਇਆ ਹੈ, ਇਸ ਤੋਂ ਵੱਡੀ ਨਮੋਸ਼ੀ ਦਿੱਲੀ ਦੇ ਸਿੱਖਾਂ ਵਾਸਤੇ ਹੋਰ ਹੋ ਨਹੀਂ ਸਕਦੀ। ਜਿਹੜੇ ਸਾਡੇ ਲੀਡਰਾਂ ਦੇ ਪ੍ਰੋਗਰਾਮ ਸਨ ਵੀ ਅਸੀਂ ਸਕੂਲ ਬਣਾਉਣੇ ਨੇ, ਔਰ ਮਹਾਰਾਜ ਦੀ ਕਿਰਪਾ ਦੇ ਨਾਲ ਤੇਰਾਂ ਪਬਲਿਕ ਸਕੂਲ ਬਣ ਗਏ, ਸਾਡੇ ਚਾਰ ਪੰਜ ਏਡਡ ਸਕੂਲ ਬਣ ਗਏ, ਚਾਰ ਡਿਗਰੀ ਕਾਲਜ ਬਣ ਗਏ। ਉਸ ਤੋਂ ਬਾਅਦ ਇਹ ਸੇਵਾ ਜਿਹੜੀ ਹੈ ਵੱਖ-ਵੱਖ ਲੀਡਰਾਂ ਨੇ ਕੀਤੀ, ਸਣੇ ਜਥੇਦਾਰ ਸੰਤੋਖ ਸਿੰਘ ਹੋਰਾਂ ਦੇ। ਉੱਨੀ ਸੌ ਪਚਾਨਵੇਂ ਦੇ ਵਿੱਚ ਸਰ ਪਰਮਜੀਤ ਸਿੰਘ ਦਾ ਵਿਜ਼ਨ ਆਇਆ ਵੀ now the time has come for the greater vision. ਉਸ ਗ੍ਰੇਟਰ ਵਿਜ਼ਨ ਦੇ ਵਿੱਚ ਸਾਡੇ ਡਿ- ਆਪਣਾ ਮੈਨੇਜਮੈਂਟ ਕਾਲਜ, ਇੰਜੀਨੀਅਰਿੰਗ ਕਾਲਜ, ਇਹ ਸਾਰੇ ਸ਼ਾਮਲ ਸਨ, ਉਹ ਬਣੇ। ਅਠਾਰਾਂ ਉੱਨੀ ਤੋਂ ਬਾਅਦ ਕਿਉਂਕਿ ਚਲੋ ਮਨ ਦੇ ਵਿੱਚ ਭਾਵਨਾ ਇਹ ਹੁੰਦੀ ਸੀ ਵੀ ਅਸੀਂ ਸੇਵਾ ਕਰ ਸਕੀਏ ਦਿੱਲੀ ਦੀ ਸਿੱਖ ਸੰਗਤ ਦੀ, ਆਪਣੀ ਜਿਹੜੀ ਆਉਣ ਵਾਲੀ ਔਲਾਦ ਹੈਗੀ ਉਹਨਾਂ ਨੂੰ ਪੜ੍ਹਾ ਲਿਖਾ ਕੇ ਅਸੀਂ ਵੱਡਾ ਕਰ ਸਕੀਏ।
ਔਰ ਜਿਸ ਵਕਤ ਸਕੂਲਾਂ ਦੇ ਵਿੱਚ ਬੜੀ ਮੁਸ਼ਕਲ ਨਾਲ ਐਡਮਿਸ਼ਨ ਮਿਲਦੀ ਸੀ, ਸਿਫਾਰਸ਼ਾਂ ਲੱਗਦੀਆਂ ਸਨ। ਮੈਨੂੰ ਹਾਲ ਤੱਕ ਯਾਦ ਹੈ ਕਿ ਉੱਨੀ ਸੌ ਤਰੇਹਠ ਦੇ ਵਿੱਚ ਮੇਰੇ ਵਾਲਦ ਮੇਰੇ ਨਾਲ ਗਏ ਸਨ ਦੇਵਨਗਰ ਸਕੂਲ ਮੇਰੀ ਐਡਮਿਸ਼ਨ ਕਰਾਉਣ ਵਾਸਤੇ। ਸਿਫਾਰਿਸ਼ ਹੁੰਦੀ ਸੀ। ਉਸ ਤਰੇਹਠ ਦੇ ਦਹਾਕੇ ਵਿੱਚ ਵੀ ਸਰਦਾਰ ਤਰਲੋਚਨ ਸਿੰਘ ਸਰਨਾ ਦਾ ਨਾਮ ਹੁੰਦਾ ਸੀ ਸਮਾਜ ਦੇ ਵਿੱਚ, ਤੇ ਉਹਨਾਂ ਦੀ ਸਿਫਾਰਿਸ਼ ਸੀ ਦੇਵਨਗਰ ਸਕੂਲ ਵਾਸਤੇ। ਇਤਨਾ ਸਟੈਂਡਰਡ ਹਾਈ ਸੀ। ਮੈਨੂੰ ਪਤਾ ਵੀ ਦੇਵਨਗਰ ਸਕੂਲ ਵਿੱਚ ਬੜੀ ਪੜ੍ਹਾਈ ਅੱਛੀ ਹੁੰਦੀ ਸੀ। ਪਰ ਕਰਦੇ ਕਰਦੇ ਇੱਥੋਂ ਦੇ ਪ੍ਰਿੰਸੀਪਲ ਵੀ ਬਹੁਤ ਅੱਛੇ ਲੱਗੇ। ਔਰ ਇਹ ਜਿਵੇਂ ਕਹਿੰਦੇ ਨਾ ਜੀ, ਇਹ ਨਜ਼ਰ, ਮੈਂ ਇਸ ਨੂੰ ਨਹੀਂ ਕਹਿੰਦਾ ਮਾਂ ਜੀ ਨਜ਼ਰ ਲੱਗ ਗਈ, ਨਹੀਂ, ਸਾਡੇ ਦੇ ਵਿੱਚ ਪੁੱਠੇ ਸਿੱਧੇ ਰਸਤਿਓਂ ਬੇਈਮਾਨ ਵੜ ਗਏ। ਸੇਵਾ ਭਾਵਨਾ ਜਿਹੜੀ ਹੈ ਉਹ ਮੈਂਬਰਾਂ ਦੇ ਵਿੱਚੋਂ ਖਤਮ ਹੋ ਗਈ। ਸਿਰਫ ਇੱਕ ਟੀਚਾ ਲੈ ਕੇ ਮੈਂਬਰ ਜਿਹੜੇ ਸਨ ਉਹ ਗੁਰਦੁਆਰਾ ਕਮੇਟੀ ਦੇ ਵਿੱਚ ਆਉਂਦੇ ਸਨ ਵੀ ਅਸੀਂ ਇਹ ਪੈਸਾ ਕਿਵੇਂ ਬਣਾਉਣਾ ਹੈ। ਉਹਦੇ ਵਿੱਚ ਉਹਨਾਂ ਦਾ ਵੀ ਕਸੂਰ ਤੇ ਹੈ ਹੀ ਹੈਗਾ, ਪਰ ਕਹਿੰਦੇ ਨਾ ਯਥਾ ਰਾਜਾ ਤਥਾ ਪ੍ਰਜਾ। ਜਿਹੜਾ ਦਿੱਲੀ ਕਮੇਟੀ ਦਾ ਪ੍ਰਧਾਨ ਬਣ ਗਿਆ ਮਨਜੀਤ ਸਿੰਘ ਤੋਂ ਬਾਅਦ, ਉਹ ਇੱਕ ਨੰਬਰ ਦਾ ਅਯਾਸ਼ ਆਦਮੀ ਔਰ ਬੇਈਮਾਨ ਆਦਮੀ ਜਿਹੜਾ ਬਣ ਗਿਆ। ਉਸ ਨੂੰ ਕੋਈ ਕਰਪਸ਼ਨ ਤੋਂ ਗੁਰੇਜ਼ ਨਹੀਂ ਸੀ। ਫੰਕਸ਼ਨ ਬੀਜੇਪੀ ਦੀ ਪਾਰਟੀ ਦਾ ਹੈ, ਪੈਸਾ ਗੁਰਦੁਆਰਾ ਕਮੇਟੀ ਦਾ ਹੈ। ਬਰਗਰ ਵੀ ਖੁਆਏ ਜਾ ਰਹੇ ਨੇ, ਸਭ ਚੀਜ਼ਾਂ ਖੁਆਈਆਂ ਜਾ ਰਹੀਆਂ। ਪਰ ਦੋ ਹਜ਼ਾਰ ਇੱਕੀ ਤੋਂ ਇਹ ਟੀਚਰਾਂ ਦਾ ਮਸਲਾ ਜਿਹੜਾ ਹੈ ਇਹ ਪੁਰਾਣਾ ਚੱਲਦਾ ਆ ਰਿਹਾ ਹੈ। ਸਾਡੇ ਕੋਲ ਰਿਕਾਰਡ ਹੈਗਾ, ਜਿਸ ਨੂੰ ਚਾਹੀਦਾ ਸਾਡੇ ਕੋਲ ਲਵੇ। ਅਸੀਂ ਦੋ ਹਜ਼ਾਰ ਬਾਰਾਂ ਜੁਲਾਈ ਦੇ ਵਿੱਚ ਚਿੱਠੀ ਦਿੱਤੀ ਸੀ ਉਸ ਵਕਤ ਦੇ ਐਜੂਕੇਸ਼ਨ ਮਿਨਿਸਟਰ ਨੂੰ ਵੀ ਅਸੀਂ, ਉਹਨਾਂ ਕਿਹਾ ਜੀ ਤੁਸੀਂ ਅੱਜ ਡੇਟ ਫਿਕਸ ਕਰ ਦਿਓ,
ਚਾਰ ਇੱਕ ਦੋ ਹਜ਼ਾਰ ਬਾਰਾਂ ਨੂੰ।
ਡੇਟ ਫਿਕਸ ਕਰ ਦਿਓ। ਅਸੀਂ ਕਿਹਾ ਜੀ ਅਸੀਂ ਇਲੈਕਸ਼ਨਾਂ ਅਨਾਉਂਸ ਹੋ ਚੁੱਕੀਆਂ ਨੇ, ਅਸੀਂ ਕਿਹਾ ਜੀ ਅਸੀਂ ਇੱਕ ਫਰਵਰੀ ਨੂੰ ਦੋ ਹਜ਼ਾਰ ਤੇਰਾਂ ਤੋਂ ਲਾਗੂ ਕਰ ਦਿਆਂਗੇ। ਇਹ ਚਿੱਠੀ ਅਸੀਂ ਐਜੂਕੇਸ਼ਨ ਮਿਨਿਸਟਰ ਨੂੰ ਦਿੱਤੀ ਤੇ ਡਾਇਰੈਕਟਰ ਆਫ ਐਜੂਕੇਸ਼ਨ ਨੂੰ ਦਿੱਤੀ। ਸਾਡੇ ਕੋਲ ਪੂਰਾ ਪ੍ਰਬੰਧ ਸੀ ਪੈਸੇ ਦਾ ਉਸ ਵਕਤ ਸਿਕਸ ਪੇ ਕਮਿਸ਼ਨ ਦੇਣ ਵਾਸਤੇ, ਸ ਬਲਕਿ ਸਾਡੇ ਕੋਲ ਸਰਪਲਸ ਪੈਸਾ ਪੈਸਾ ਸੀ ਉਸ ਵਕਤ। ਔਰ ਜਿਸ ਵਕਤ ਅਸੀਂ ਰਿਲਿੰਕੁਇਸ਼ ਕੀਤਾ Gurdwara committee the office after the defeat of elections, ਅਸੀਂ ਉਸ ਵਕਤ ਇੱਕ ਸੌ ਤੇਈ ਕਰੋੜ ਰੁਪਏ ਇਹਨਾਂ ਕੋਲ ਛੱਡ ਕੇ ਗਿਆ। ਭਾਵੇਂ ਬਾਅਦ ਵਿੱਚ ਸਰ ਮਨਜੀਤ ਸਿੰਘ ਕਈ ਵਾਰ ਕਹਿੰਦੇ ਸਨ ਜੀ ਨਹੀਂ ਜੀ ਸੌ ਕਰੋੜ ਹੈ, ਇੱਕ ਸੌ ਦਸ ਕਰੋੜ ਹੈ, ਪਚਾਨਵੇਂ ਕਰੋੜ ਹੈ। ਚਲੋ ਗਿਣਤੀ ਵਕਤ ਪੰਜ ਦਸ ਕਰੋੜ ਰੁਪਇਆ ਉੱਪਰ ਥੱਲੇ ਹੋ ਸਕਦਾ, but it was a sizable amount and money that was left behind ਕਿ ਤੁਸੀਂ ਪ੍ਰਬੰਧ ਕਰੋ। ਜਿਸ ਵਕਤ ਇਹ ਪੈਸਾ ਕੁਝ ਦੇਰ ਤਾਂ ਪ੍ਰਬੰਧ, ਚਲੋ ਆਪਣੇ ਪਿਤਾ ਦੀ ਵਿਰਾਸਤ ਤੋਂ ਮਨਜੀਤ ਸਿੰਘ ਨੇ ਪ੍ਰਬੰਧ ਲਿਆ ਹੋਇਆ ਸੀ, ਪਰ ਉਸ ਤੋਂ ਬਾਅਦ ਇਹਦਾ ਵਲੀ ਵਾਰਸ ਜਿਹੜਾ ਕੋਈ ਵੀ ਨਾ ਰਿਹਾ। ਹੁਣ ਕਹਾਣੀ ਸ਼ੁਰੂ ਹੋਈ। ਸਭ ਤੋਂ ਮਾੜਾ ਕੰਮ ਇਹ ਹੈਗਾ ਜੀ ਬਈ ਸਾਡੀ ਕੌਮ ਦੇ ਵਿੱਚ ਦਿੱਲੀ ਗੁਰਦੁਆਰਾ ਕਮੇਟੀਆਂ ਨੂੰ ਪਹਿਲੀ ਪੌੜੀ ਬਣਾਈ ਜਾਂਦਾ ਵੀ ਅਸੀਂ ਇਹਦੇ ਮੈਂਬਰ ਬਣ ਕੇ, ਇਹਦੇ ਅਹੁਦੇਦਾਰ ਬਣ ਕੇ ਅਗਲੀ ਰਾਜਨੀਤਿਕ ਪੋਜੀਸ਼ਨ ਕਿਵੇਂ ਹਾਸਲ ਕਰਨੀ ਹੈ। ਨਿਸ਼ਾਨਾ ਸੇਵਾ ਕਰਨ ਦਾ ਤੇ ਖਤਮ ਹੋ ਚੁੱਕਾ ਹੈ। ਔਰ ਮੈਨੂੰ ਸਮਝ ਆਉਂਦੀ ਹੈ ਬਈ ਬੀਜੇਪੀ ਦੀ ਸਰਕਾਰ ਨੇ ਜਨਵਰੀ ਦੋ ਹਜ਼ਾਰ ਬਾਈ ਦੇ ਵਿੱਚ ਕਿਸੇ ਖਾਸ ਮਿਸ਼ਨ ਰਾਹੀਂ ਸਰਸੇ ਦੇ ਆ, ਜਿਸ ਵਕਤ ਸਾਡੀ ਇਲੈਕਸ਼ਨ ਹੋਈ ਸੀ, ਹੋ ਰਹੀ ਸੀ, ਸਰਸਾ ਥੱਲੇ ਸਾਰੀ ਇਲੈਕਸ਼ਨ ਨੂੰ ਕੰਡਕਟ ਕਰ ਰਿਹਾ ਸੀ ਇਲੀਗਲੀ, ਥੱਲੇ ਰਕਾਬਗੰਜ ਸਾਹਿਬ ਦੇ ਬੇਸਮੈਂਟ ਦੇ ਵਿੱਚ ਸਾਰੇ ਫੈਸਿਲਿਟੀਜ਼ ਉਸ ਨੂੰ ਦਿੱਤੀਆਂ ਹੋਈਆਂ ਸਨ, ਕੈਮਰੇ ਉਸ ਨੂੰ ਸਾਰੀ ਚੀਜ਼ ਦਿਖਾ ਰਹੇ ਸਨ। ਮੈਂਬਰਾਂ ਨੂੰ ਇਹਨਾਂ ਨੇ ਡਰਾਇਆ ਵੀ ਹੋਇਆ ਸੀ, ਧਮਕਾਇਆ ਵੀ ਹੋਇਆ ਸੀ ਔਰ ਪੈਸੇ ਵੀ ਦਿੱਤੇ ਹੋਏ ਸਨ। ਇਸ ਦੇ ਬਾਵਜੂਦ ਉਹਨਾਂ ਨੂੰ ਇਲੈਕਸ਼ਨ ਜਿੱਤਣ ਦੇ ਆਸਾਰ ਜਿਹੜੇ ਸਨ ਘੱਟ ਨਜ਼ਰ ਆ ਰਹੇ ਸਨ। ਔਰ ਜਿਸ ਵਕਤ ਇੱਕ ਮੈਂਬਰ ਨੇ ਦਿਖਾ ਕੇ ਪਰਚੀ ਪਾਈ, ਅਸੀਂ ਉਸ ਦਾ ਵਿਰੋਧ ਕੀਤਾ ਵੀ ਇਹ ਹੁਣ ਵੋਟ ਇਨਵੈਲਿਡ ਹੈਗੀ। ਇਹ ਚੀਜ਼ਾਂ ਗੁਜਰਾਤ ਦੀ ਰਾਜ ਸਭਾ ਦੀ ਇਲੈਕਸ਼ਨ ਦੇ ਵਿੱਚ null and void Supreme Court ਵੱਲੋਂ ਦਿੱਤੀਆਂ ਗਈਆਂ ਔਰ ਉਸ ਵਕਤ ਦਾ ਉਹਨਾਂ ਦਾ ਕੈਂਡੀਡੇਟ ਹੁੰਦਾ ਸੀ ਅਹਿਮਦ ਪਟੇਲ। ਇਹ ਜਿਹੜੀ ਸੀ ਕਾਰਵਾਈ ਗੈਰ ਕਾਨੂੰਨੀ ਕਾਰਵਾਈ ਸੀ। ਇਸ ਗੈਰ ਕਾਨੂੰਨੀ ਕਾਰਵਾਈ ਤੇ ਅਸੀਂ ਓਬਜੈਕਸ਼ਨ ਚੁੱਕਿਆ। ਸਿਰਸਾ ਕਮਾਂਡ ਕਰ ਰਿਹਾ ਸੀ ਔਰ ਇਹਨਾਂ ਨੇ ਦੋ ਤਿੰਨ ਬਟਾਲੀਅਨ ਪੁਲਿਸ ਦੀਆਂ ਬਾਹਰ ਗੱਡੀਆਂ ਖੜੀਆਂ ਕੀਤੀਆਂ। ਆਰਮਡ ਪੁਲਿਸ ਜਿਹੜੀ ਹੈ ਉਹਨੇ ਗੁਰਦੁਆਰੇ ਨੂੰ ਘੇਰਾ ਪਾ ਲਿਆ ਸੀ।
ਸੰਗਤ ਵੀ ਬੜੀ ਸੀ ਔਰ ਪੁਲਿਸ ਜਿਹੜੀ ਸੀ ਅੱਤ ਦੀ ਬੇਅਦਬੀ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਿਸੇ ਨੇ ਨਹੀਂ ਵੇਖਿਆ ਵੀ ਇਹਨਾਂ ਜੁੱਤੀਆਂ ਪਾਈਆਂ ਨੇ ਕਿ ਨਹੀਂ ਪਾਈਆਂ। ਸਾਨੂੰ ਧੱਕੇ ਦੇ ਨਾਲ ਚੁੱਕ ਚੁੱਕ ਕੇ ਬਾਹਰ ਮਾਰਿਆ ਇਹਨਾਂ ਨੇ। ਔਰ ਰਾਤ ਨੂੰ ਬਾਰਾਂ ਵਜੇ ਦੇ ਨਾਲ ਪੁਲਿਸ ਨੇ ਪਰਚੀਆਂ ਪਾਈਆਂ ਬੈਲਟ ਬਾਕਸ ਦੇ ਵਿੱਚ। Just imagine, this is all on the record. ਇਹਨਾਂ ਦੀਆਂ ਫੋਟੋਆਂ ਖਿੱਚੀਆਂ ਹੋਈਆਂ ਨੇ। ਉਹ ਕੇਸ ਹਾਲੇ ਪੈਂਡਿੰਗ ਹੈਗਾ। ਮੈਂ ਸਮਝਦਾ ਵੀ ਇਹਨਾਂ ਦਾ ਸਪਸ਼ਟ ਤੌਰ ਤੇ ਮੈਂ ਕੋਈ ਮਿੰਸ ਵਰਡਸ ਆਪਣੇ ਨਹੀਂ ਕਰਾਂਗਾ। ਸ਼ਾਇਦ ਇਹਨਾਂ ਨੂੰ ਇੱਕ ਟਾਰਗੇਟ ਦਿੱਤਾ ਗਿਆ ਸੀ ਬਈ ਅਸੀਂ ਤੁਹਾਨੂੰ ਬਿਠਾਉਂਦੇ ਹਾਂ, ਤੁਸੀਂ ਜਾ ਕੇ ਸਿੱਖਾਂ ਦਾ ਇੱਕ ਇੱਕ ਜਿਹੜਾ ਪਾਇਆ ਹੈਗਾ ਉਹ ਕੱਢ ਦਿਓ। ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਵੀ ਸਭ ਤੋਂ ਪਹਿਲਾਂ ਉਹਨਾਂ ਨੂੰ ਸਭ ਤੋਂ ਵੱਡਾ ਪਾਇਆ ਜਿਹੜਾ ਸਾਡਾ ਐਜੂਕੇਸ਼ਨ ਦਾ ਸੀ ਉਸ ਨੂੰ ਕੱਟਿਆ, ਵੀ ਐਜੂਕੇਸ਼ਨ ਦਾ ਪਾਇਆ ਕੱਟਾਂਗੇ, ਇਹਨਾਂ ਦੀ ਪਨੀਰੀ ਜਿਹੜੀ ਹੈ ਉਹ ਖਤਮ ਹੋ ਜਾਏਗੀ। ਇਹ ਇੱਕ ਬੜੀ ਵੱਡੀ ਚਾਲ ਸੀ, ਸਿੱਖ ਕੌਮ ਦੇ ਨਾਲ ਬੜਾ ਵੱਡਾ ਧੋਖਾ ਸੀ। ਸਿੱਖਾਂ ਨੇ ਜੋ ਆਜ਼ਾਦੀ ਦੇ ਵਿੱਚ ਆਪਣਾ ਯੋਗਦਾਨ ਪਾਇਆ ਸੀ ਔਰ ਜੋ ਕੁਰਬਾਨੀਆਂ ਕੀਤੀਆਂ ਸੀ, ਉਹ ਇਹਨਾਂ ਨੇ ਨਸਤੋ ਨਬੂਦ ਕਰਕੇ ਰੱਖ ਦਿੱਤੀਆਂ। ਉਹਨਾਂ ਦੀ ਕੋਈ ਸ਼ਰਮ ਹਯਾ ਨਹੀਂ ਰੱਖੀ ਇਹਨਾਂ ਨੇ। ਔਰ ਸਰਸੇ ਵਰਗੇ ਬੰਦੇ ਨੂੰ ਇਹਨਾਂ ਨੇ ਡਿਫੈਕਟੋ ਪ੍ਰੈਜ਼ੀਡੈਂਟ ਬਣਾਤਾ। ਔਰ ਇਹ ਐਸਾ ਸ਼ਖਸ ਹੈ ਜਿਹਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ। ਮੈਂ ਇੱਕ ਗਿਲਾ ਮਨਜੀਤ ਸਿੰਘ ਤੇ ਜ਼ਰੂਰ ਹੈ ਵੀ ਇਹਨੇ ਪੰਜਾਬੀ ਪੜ੍ਹਵਾਈ ਕਿਉਂ ਨਹੀਂ ਉਸ ਕੋਲੋਂ? ਤੇਰਾ ਜਨਰਲ ਸਕੱਤਰ ਸੀ, ਤੂੰ ਉਸ ਕੋਲ ਪੰਜਾਬੀ ਕਿਉਂ ਨਹੀਂ ਪੜ੍ਹਵਾਈ? ਚੁੱਕ ਕੇ ਬਾਹਰ ਮਾਰਦਾ ਉਸ ਵਕਤ ਇਹਨੂੰ। ਪਰ ਚਲੋ, ਬੀ ਗੋਨ ਬਾਈ ਗੋਨ। ਸਵਾਲ ਇਹ ਹੈਗਾ, ਜਿਸ ਬੰਦੇ ਨੂੰ ਪੰਜਾਬੀ ਵੀ ਨਹੀਂ ਪੜ੍ਹਨੀ ਆਉਂਦੀ, ਗੁਰੂ ਗ੍ਰੰਥ ਸਾਹਿਬ ਦਾ ਪਾਠ ਵੀ ਨਹੀਂ ਕਰਨਾ ਆਉਂਦਾ, ਮੈਂ ਉੱਥੇ ਮੌਜੂਦ ਸੀ, ਹਾਈ ਕੋਰਟ ਦੇ ਹੁਕਮਾਂ ਅਨੁਸਾਰ ਇਹ ਪਾਠ ਵੀ ਨਹੀਂ ਸੀ ਕਰ ਸਕਿਆ। ਐਸੇ ਸ਼ਖਸ ਨੂੰ ਸਿੱਖਾਂ ਦੀ ਧਾਰਮਿਕ ਜਥੇਬੰਦੀ ਦਾ ਮੁਖੀ ਬਣਾਉਣਾ, ਇਸ ਤੋਂ ਵੱਡਾ ਜ਼ੁਲਮ ਹੋਰ ਸਿੱਖਾਂ ਨਾਲ ਕੀ ਹੋ ਸਕਦਾ ਹੈ? ਔਰ ਇਹਨਾਂ ਬੇਈਮਾਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ। ਮਨਜੀਤ ਸਿੰਘ ਤੇ ਇਲਜ਼ਾਮ ਲੱਗੇ ਸਨ, ਪ੍ਰੂਫ ਨਹੀਂ ਸੀ ਹੋਇਆ। ਇਲਜ਼ਾਮਾਂ ਦੇ ਉੱਪਰ ਮਨਜੀਤ ਸਿੰਘ ਨੇ ਅਸਤੀਫਾ ਦੇ ਦਿੱਤਾ ਸੀ। You are proved guilty by the court, High Court.
High Court.
ਔਰ ਇਹ ਪਹਿਲੀ ਵਾਰ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਤੇ ਜਨਰਲ ਸਕੱਤਰ ਗਿਲਟੀ ਹੈਗੇ ਔਰ ਇਹਨਾਂ ਦੀ ਸਜ਼ਾ ਜਿਹੜੀ ਹੈ ਬਾਰਾਂ ਅਗਸਤ ਨੂੰ ਕੋਰਟ ਸੁਣਾਏਗਾ। ਇਹਨਾਂ ਨੂੰ ਹਾਲੇ ਵੀ ਸ਼ਰਮ ਜੇ ਇੱਕ ਪੈਸੇ ਦੀ ਹੈਗੀ, ਇਹ ਕਹਿਣ ਬਈ ਅਸੀਂ ਅੱਜ ਤੋਂ ਬਾਅਦ ਗੁਰਦੁਆਰੇ ਨਹੀਂ ਆਉਣਾ। ਸਾਡੇ ਗੁਰਦੁਆਰਿਆਂ ਦੇ ਹਾਲਾਤ, ਮੇਰੇ ਕੋਲ ਸਰ ਮਨਜੀਤ ਸਿੰਘ ਸਰਨਾ ਬੈਠੇ, ਸਾਡੇ ਅਸਲ ਸੰਬੰਧ ਇਹਨਾਂ ਦੇ ਵਾਲਦ ਸਾਹਿਬ ਨਾਲ ਸਨ। ਉਹ ਦੁਕਾਨ ਤੇ ਮੇਰੇ ਕੋਲ ਆਉਂਦੇ ਸਨ ਚਾਂਦਨੀ ਚੌਕ ਤੇ, ਇੱਕ ਗੱਲ ਕਹਿੰਦੇ ਸਨ ਮੇਰੇ ਵਾਲਦ ਸਾਹਿਬ ਨੂੰ, ਸਰਦਾਰ ਤਰਲੋਚਨ ਸਿੰਘ, ਕੋਈ ਵਕਤ ਆਏਗਾ ਜਿਸ ਵਕਤ ਇਹ ਧਾੜਵੀ ਜਿਹੜੇ ਨੇ ਇਹ ਗੁਰਦੁਆਰੇ ਤੇ ਕਾਬਜ਼ ਹੋਣਗੇ ਤੇ ਉਸ ਵਕਤ ਇਹ ਗੁਰਦੁਆਰੇ ਦੀਆਂ ਕੰਧਾਂ ਵੀ ਵਿਕ ਜਾਣਗੀਆਂ। ਅੱਜ ਉਹ ਨੌਬਤ ਕੰਧਾਂ ਵਿਕਣ ਦੀ ਆ ਚੁੱਕੀ ਹੈ ਜੀ। ਸਾਡੀ ਸੱਤ ਅੱਠ ਸੌ ਕਰੋੜ ਰੁਪਏ ਦੀ ਘੱਟੋ ਘੱਟ ਦੇਣਦਾਰੀ ਬਣਦੀ ਪਈ ਹੈ ਵਿਦ ਇੰਟਰਸਟ। ਅਸੀਂ ਚਿੱਠੀ ਲਿਖੀ ਸੀ ਐਜੂਕੇਸ਼ਨ ਡਿਪਾਰਟਮੈਂਟ ਨੂੰ, which was approved by the minister and the director of education, ਬਈ ਅਸੀਂ ਇੱਕ ਫਰਵਰੀ ਤੇਰਾਂ ਤੋਂ ਲਾਗੂ ਕਰਾਂਗੇ। ਉਹਨਾਂ ਕਿਹਾ ਜੀ ਬਿਲਕੁਲ ਠੀਕ ਹੈ। ਇਲੈਕਸ਼ਨਾਂ ਜਿੱਤਣ ਤੋਂ ਬਾਅਦ ਸਰ ਅਵਤਾਰ ਸਿੰਘ ਹਿੱਤ ਦੀ ਬਾਈਟ ਵੀ ਮੌਜੂਦ ਹੈਗੀ ਅੱਜ ਰਿਕਾਰਡ ਦੇ ਵਿੱਚ, ਜਿਸ ਵਿੱਚ ਉਹਨਾਂ ਨੇ ਇਹ ਫੰਕਸ਼ਨ ਕੀਤਾ ਜਿੱਤ ਦਾ ਤੇ ਸਾਰੀਆਂ ਟੀਚਰਾਂ ਬਣਾ ਕੇ ਕਿਹਾ ਜੀ ਅਸੀਂ ਤੁਹਾਨੂੰ ਛੇਵਾਂ ਪੇ ਪੇ ਕਮਿਸ਼ਨ ਲਾਗੂ ਕਰਾਂਗੇ। ਬੜੀਆਂ ਟੀਚਰਾਂ ਨੇ ਖੁਸ਼ੀ ਮਨਾਈ। ਸਰ ਅਵਤਾਰ ਸਿੰਘ ਹਿੱਤ ਨੇ ਫਿਰ ਕਿਹਾ ਪਰ ਦਿਆਂਗੇ ਅਸੀਂ ਇੱਕ ਫਰਵਰੀ ਤੋਂ ਹੀ। ਟੀਚਰਾਂ ਨੇ ਉਹ ਵੀ ਕਬੂਲ ਕੀਤਾ ਤਾੜੀਆਂ ਮਾਰ ਕੇ ਵੀ ਸਾਨੂੰ ਇਹ ਵੀ ਮਨਜ਼ੂਰ ਹੈਗਾ। ਇਹਨਾਂ ਨੇ ਅਸੀਂ ਬਾਰ-ਬਾਰ ਇਹ ਗੱਲ ਕਹਿ ਰਹੇ ਸੀ ਬਈ ਇਹਨਾਂ ਬੇਈਮਾਨਾਂ ਨੇ ਸਭ ਕੁਝ ਖਾ ਪੀ ਕੇ ਖਤਮ ਕਰਤਾ ਹੈ। ਇਹ ਪੰਜਾਹ ਸੌ ਕਰੋੜ ਰੁਪਏ ਦੇ ਨਾਲ ਦਿੱਲੀ ਗੁਰਦੁਆਰਾ ਕਮੇਟੀ ਖਤਮ ਨਹੀਂ ਸੀ ਹੁੰਦੀ। ਐਸੀ ਨੌਬਤ ਪਹੁੰਚ ਗਈ ਹੈ ਵੀ ਅਸੀਂ ਦਿੱਲੀ ਗੁਰਦੁਆਰਾ ਕਮੇਟੀ ਦੇ ਸਟਾਫ ਨੂੰ ਵੀ ਤਨਖਾਹ ਟਾਈਮ ਸਿਰ ਨਹੀਂ ਦੇ ਸਕਦੇ। ਹਾਲਾਂਕਿ ਹਰ ਸਾਲ ਰਿਕਾਰਡ ਹੈਗਾ ਚੜ੍ਹਤ ਦਸ ਪਰਸੈਂਟ ਵਧਦੀ ਹੈ, ਪਰ ਇਹਨਾਂ ਨੇ ਤੇ ਫਨਲ ਲਾਈ ਹੋਈ ਹੈ ਸਿੱਧੀ ਗੋਲਕ ਚੋਂ ਪਤਾ ਨਹੀਂ ਪੈਸਾ ਕਮਰੇ ਡਿੱਗਦਾ ਤੇ ਉਸ ਤੋਂ ਬਾਅਦ ਕਿੱਥੇ ਜਾਂਦਾ ਹੈ। ਜੇ ਅਸੀਂ ਆਪਣੀ ਸਿਆਸਤ ਮੈਂਬਰਾਂ ਦੀ ਖਰੀਦ ਫਰੋਖਤ ਗੁਰਦੁਆਰਾ ਕਮੇਟੀ ਦੇ ਫੰਡਸ ਤੋਂ ਕਰਾਂਗੇ, ਅਸੀਂ ਅੱਜ ਵੀ ਨਹੀਂ ਹਾਂ ਤੇ ਕੱਲ੍ਹ ਵੀ ਨਹੀਂ ਹਾਂ। ਇੱਕ ਮਾਲਵੀਆ ਨਗਰ ਦਾ ਮੈਂਬਰ ਹੈਗਾ, ਉਹ ਸਾਡੀ ਟਿਕਟ ਤੋਂ ਜਿੱਤਿਆ ਹੈ। ਉਹਦੀ ਭੈਣ ਤੇਰਾਂ ਸਾਲ ਪਹਿਲੇ ਇਹਨਾਂ ਨੇ ਟਰਮੀਨੇਟ ਕੀਤੀ ਬਈ ਤੇਰਾ ਬੀਐਡ ਦਾ ਜਿਹੜਾ ਸਰਟੀਫਿਕੇਟ ਹੈ ਉਹ ਝੂਠਾ ਹੈਗਾ, ਗਲਤ ਹੈਗਾ, ਟਰਮੀਨੇਟ ਹੋ ਗਈ।
ਚਾਰ ਪੰਜ ਸਾਲ ਬਾਅਦ ਉਸਨੇ ਬੀਐਡ ਕਰ ਲਈ, ਉਹਨੂੰ ਫਿਰ ਰੱਖ ਲਿਆ। ਰੱਖਿਆ ਵੀ ਕਦੋਂ ਤੋਂ? ਪਿਛਲੇ ਤੇਰਾਂ ਸਾਲ ਤੋਂ। ਪਿਛਲੇ ਤੇਰਾਂ ਸਾਲ ਦੀ ਤਨਖਾਹ, ਏਰੀਅਰਸ, ਇਨਕਰੀਮੈਂਟ ਸਾਰੀਆਂ ਦੇ ਕੇ ਉਹਨੇ ਕਿਹਾ ਬਸ ਤੂੰ ਸਾਨੂੰ ਵੋਟ ਪਾ ਦੇ, ਸਾਡੇ ਕੋਲ ਆ ਕੇ ਖਲੋ ਜਾ, ਪਚਾਸੀ ਲੱਖ ਰੁਪਇਆ ਤੇਰੀ ਭੈਣ ਦਾ ਚੱਕ ਸਾਡੇ ਕੋਲ ਪਿਆ, ਸੱਤ ਲੱਖ ਰੁਪਇਆ ਐਡਵਾਂਸ ਉਹਦਾ ਦੇ ਵੀ ਬੈਠਾ। ਨਾ ਸ਼ਰਮ ਲੈਣ ਵਾਲੇ ਨੂੰ ਹੈ, ਨਾ ਸ਼ਰਮ ਦੇਣ ਵਾਲਿਆਂ ਨੂੰ ਹੈ। ਕੱਲ੍ਹ ਮੈਂ ਬਾਣੀ ਪੜ੍ਹ ਰਿਹਾ ਸੀ ਫੂਨੇ ਮਹੱਲਾ ਪੰਜਵੇਂ ਦੇ ਵਿੱਚ, ਤੇ ਗੁਰੂ ਮਹਾਰਾਜ ਕਹਿੰਦੇ ਨੇ, ਇਹ ਮਨੁੱਖ ਜਿਹੜੀ ਤੂੰ ਬੇਈਮਾਨੀ ਕਰ ਰਿਹਾ ਹੈ, ਇਹ ਪਰਮਾਤਮਾ ਦੇਖ ਰਿਹਾ ਹੈ। ਤੂੰ ਇਹ ਨਾ ਸਮਝ ਇਹ ਪਰਮਾਤਮਾ ਨਹੀਂ ਦੇਖ ਰਿਹਾ। ਇਹ ਪੈਸੇ ਲੈਣ ਵਾਲਿਆ ਤੂੰ ਦੇਖੀ ਤੇਰਾ ਹਸ਼ਰ ਕੀ ਹੋਏਗਾ, ਔਰ ਗੁਰੂ ਘਰ ਦਾ ਪੈਸਾ ਦੇਣ ਵਾਲਿਓ ਦੇਖੋ ਤੁਹਾਡਾ ਹਸ਼ਰ ਕੀ ਹੋਏਗਾ। ਤੁਸੀਂ ਮੰਗਤੇ ਬਣ ਕੇ ਸੜਕਾਂ ਤੇ ਬੈਠੋਗੇ ਕਟੋਰੇ ਲੈ ਕੇ, ਤੁਹਾਨੂੰ ਕਿਸੇ ਨੇ ਭੀਖ ਨਹੀਂ ਪਾਣੀ। ਇਤਨਾ ਜ਼ੁਲਮ ਗੁਰੂ ਦੇ ਪੈਸੇ ਦੇ ਨਾਲ, ਇਤਨੀ ਬੇਹਯਾਈ ਗੁਰੂ ਦੇ ਪੈਸੇ ਦੇ ਨਾਲ। ਅੱਜ ਹਾਲਤ ਇਹ ਹੈਗੀ ਦਿੱਲੀ ਗੁਰਦੁਆਰਾ ਕਮੇਟੀ ਦੀ, ਸਾਡੇ ਵਕਤ ਤਿੰਨ ਕਾਰਾਂ ਹੁੰਦੀਆਂ ਸਨ, ਕੋਈ ਜ਼ਿਆਦਾ ਸਮਾਂ ਤੇ ਹੈ ਹੀ ਨਹੀਂ। ਅੱਜ ਚੌਵੀ ਕਾਰਾਂ ਹੈਗੀਆਂ ਦਿੱਲੀ ਗੁਰਦੁਆਰਾ ਕਮੇਟੀ 'ਚ, ਚੌਵੀ ਡਰਾਈਵਰ ਹੈਗੇ, ਅਨਲਿਮਿਟਿਡ ਪੈਟਰੋਲ ਹੈਗਾ। ਕੋਈ ਮੈਂਬਰ ਮਹੰਤ ਬਣ ਕੇ ਕੋਈ ਸਕੂਲ ਖਾ ਰਿਹਾ, ਕੋਈ ਮੈਂਬਰ ਮਹੰਤ ਬਣ ਕੇ ਕੋਈ ਸਕੂਲ ਖਾ ਰਿਹਾ। ਨਾਨਕ ਪਿਆਓ ਤੇ ਜਾਈਏ, ਅਜੀ ਅਸੀਂ ਕੀ ਕਰੀਏ ਦੀ ਚੇਅਰਮੈਨ ਜਿਹੜਾ ਹੈਗਾ ਉਹ ਹੀ ਨਹੀਂ ਕੁਛ ਛੱਡਦਾ ਪਿਆ। ਸਾਰੇ ਨਾਨਕ ਪਿਆਓ ਦਾ ਲੰਗਰ ਉਹਦੇ ਇਲਾਕੇ ਦੇ ਵਿੱਚ ਫ੍ਰੀ ਜਾਂਦਾ। ਸਾਰੇ ਬੱਚੇ ਜਿਹੜੇ ਪੜ੍ਹਦੇ ਪਏ ਨਾਨਕ ਪਿਆਓ ਸਕੂਲ ਦੇ ਵਿੱਚ, ਉਹ ਉਹਨਾਂ ਦੀ ਫੀਸ ਫ੍ਰੀ ਹੈਗੀ। ਕੋਈ ਪੁੱਛਣ ਵਾਲਾ ਹੀ ਨਹੀਂ, ਕੋਈ ਜਾਂਦਾ ਹੀ ਨਹੀਂ ਪੁੱਛਣ ਵੀ ਦੱਸੋ ਯਾਰ ਸਾਨੂੰ ਹਿਸਾਬ ਤੇ ਦਿਓ। ਕਦੀ ਹਿਸਾਬ ਆਇਆ ਕਿਸੇ ਸੰਗਤ ਦੇ ਬੰਦੇ ਨੂੰ? ਬੰਦ ਹੋ ਗਿਆ, ਖਤਮ ਹੋ ਗਈ ਕਹਾਣੀ। ਪਰ ਮੈਂ ਹਾਈ ਕੋਰਟ ਦੇ ਜੱਜ ਸਾਹਿਬ ਦਾ ਧੰਨਵਾਦ ਕਰਦਾ, ਜਿਵੇਂ ਦਸਮ ਪਾਤਸ਼ਾਹ ਨੇ ਮਸੰਦ ਸਾੜੇ ਸਨ ਉਹਨਾਂ ਦੀਆਂ ਕਰਤੂਤਾਂ ਤੋਂ, ਮੈਂ ਅੱਜ ਕਹਿਣਾ ਇਸ ਜੱਜ ਨਵੀਨ ਚਾਵਲੇ ਨੇ ਇਹ ਸਿੱਖਾਂ ਦੇ ਮਸੰਦਾਂ ਨੂੰ ਹੀ ਸਾੜਿਆ, ਇਹ ਕਿਸੇ ਮਸੰਦ ਤੋਂ ਘੱਟ ਨਹੀਂ ਸਨ। ਅੱਜ ਫੈਸਲੇ ਦੇ ਵਿੱਚ ਇਹਨਾਂ ਦੀ ਪ੍ਰਧਾਨਗੀ ਤੇ ਜਨਰਲ ਸਕੱਤਰੀ ਖਤਮ ਹੋ ਚੁੱਕੀ ਹੈ। ਕੱਲ੍ਹ ਵੀ ਅਸੀਂ ਜਨਰਲ ਮੈਨੇਜਰ ਨੂੰ ਟੈਲੀਫੋਨ ਕੀਤੀ ਹੈ ਬਈ ਨਾ ਤਾਂ ਤੂੰ ਕੋਈ ਚੈੱਕ ਬਣਾ ਸਕਦਾ, ਨਾ ਕੋਈ ਉਹ ਚੈੱਕ ਦੇ ਸਕਦੇ ਨੇ, ਨਾ ਕੋਈ ਉਹ ਖਰੀਦ ਫਰੋਖਤ ਕਿਸੇ ਮੈਂਬਰ ਦੀ ਕਰ ਸਕਦੇ ਨੇ। ਅੱਗੋਂ ਜਿਹੜੇ ਮੁਕੱਦਮਿਆਂ ਦੀ ਫੀਸ ਵੀ ਹੈਗੀ ਉਹ ਆਪਣੇ ਪੱਲਿਓਂ ਦੇਣਗੇ, ਗੁਰਦੁਆਰਾ ਕਮੇਟੀ ਨਹੀਂ ਦੇਗੀ, ਕਿਉਂਕਿ ਮੁਕੱਦਮੇ ਤੁਹਾਡੇ ਤੇ ਨੇ।
ਗੁਰਦੁਆਰੇ ਤੇ ਮੁਕੱਦਮੇ ਨਹੀਂ ਹੈਗੇ, ਤੁਹਾਡੇ ਤੇ ਮੁਕੱਦਮੇ ਨੇ, ਪ੍ਰਬੰਧਕਾਂ ਦੇ ਉੱਪਰ ਮੁਕੱਦਮੇ ਨੇ। ਇਹ ਪ੍ਰਬੰਧਕ ਕਿਸੇ ਕਿਸਮ ਦਾ ਵਕੀਲ ਨਹੀਂ ਕਰ ਸਕਣ। ਹੁਣ ਕਰਨ ਨਾ ਦਸ ਦਸ ਲੱਖ ਰੁਪਏ ਦੀ ਫੀਸ ਦਾ ਵਕੀਲ। ਪਹਿਲੇ ਦੇ ਲਾਲੇ ਦੀਆਂ ਲੁੱਟਾਂ ਸਨ। ਸਰਸੇ ਵਕਤ ਮੇਰੇ ਖਿਆਲ ਇੱਕ ਕਰੋੜ ਰੁਪਇਆ ਜਿਹੜਾ ਹੈਗਾ ਉਹ ਗੁਰਦੁਆਰਾ ਕਮੇਟੀ ਤੋਂ ਗਿਆ ਹੋਇਆ। ਵੀਹ ਵੀਹ ਲੱਖ ਰੁਪਏ ਦਾ ਫੀਸ ਵਕੀਲਾਂ ਦੀ। ਇਹ ਖਰਬਪਤੀ ਹੋਏਗਾ, ਆਪਣੇ ਘਰ ਹੋਏਗਾ। ਸਿੱਖ ਕੌਮ ਦੇ ਵਿੱਚ ਜੇ ਕੋਈ ਸਭ ਤੋਂ ਵੱਡਾ ਕੰਗਾਲ ਹੋਇਆ ਹੈ ਤੇ ਬੇਈਮਾਨ ਹੋਇਆ ਹੈ, ਇਹ ਮੈਂ ਸਮਝਦਾ ਇਹ ਸਰਸਾ ਐਂਡ ਕੰਪਨੀ ਹੈ ਤੇ ਨਾਲ ਉਹਦੇ ਜਿਹੜੇ ਨੇ ਚੇਲੇ ਚਾਟੜੇ ਕਾਲਕਾ ਵਗੈਰਾ ਤੇ ਕਾਹਲੋਂ ਵਗੈਰਾ। ਇਹ ਜਿਸ ਵਕਤ ਇਤਿਹਾਸ ਲਿਖਣ ਹੋਏਗਾ, ਕੋਈ ਨਾ ਕੋਈ ਇਤਿਹਾਸਕਾਰ ਆ ਜ਼ਰੂਰ ਇਤਿਹਾਸ ਲਿਖ ਰਿਹਾ ਹੋਣਾ ਬਈ ਅੱਜ ਦਾ ਕੀ ਇਤਿਹਾਸ ਹੈ। ਇਸ ਇਤਿਹਾਸ ਦੇ ਵਿੱਚ ਮੇਰੀ ਸਪੀਚ ਦਾ ਵੀ ਜ਼ਿਕਰ ਕੀਤਾ ਹੋਏਗਾ ਵੀ ਇਹ ਕਿਸਮ ਦੀਆਂ ਬੇਈਮਾਨੀਆਂ ਜਿਹੜੀਆਂ ਨੇ ਇਹ ਹੋ ਰਹੀਆਂ ਨੇ, ਇਹਨਾਂ ਨੂੰ ਸਾਰੇ ਫੰਕਸ਼ਨ ਕਰਨ ਦੀ ਮਨਾਹੀ ਹੋ ਚੁੱਕੀ ਹੈ। ਕਿਸੇ ਨੂੰ ਵੀ ਕੋਈ ਏਡ ਦੇਣ ਦੀ ਮਨਾਹੀ ਹੋ ਚੁੱਕੀ ਹੈ। ਕਿਸੇ ਮੈਂਬਰ ਨੂੰ ਕੋਈ ਮੈਂਬਰ ਫੰਡ ਜਿਹੜੇ ਇਹ ਨਹੀਂ ਦੇ ਸਕਦੇ। ਸਭ ਤੋਂ ਪਹਿਲੇ ਪੈਸੇ ਦਿਓ ਉਹਨਾਂ ਦੇ। ਇਹ ਇੱਕ ਬੜਾ ਵੱਡਾ ਟਾਸਕ ਹੈਗਾ, ਕਿਉਂਕਿ ਇਸ ਤੋਂ ਬਾਅਦ ਜਿਹੜਾ ਵੀ ਮੈਂ ਸਮਝਦਾ ਆਏਗਾ, ਪ੍ਰਬੰਧ ਸੰਭਾਲੇਗਾ, ਉਹਦੀ ਜ਼ਿੰਮੇਵਾਰੀ ਹੋਏਗੀ ਇਸ ਨੂੰ ਕਿਵੇਂ ਸੋਲਵ ਕਰਨਾ ਹੈ। ਇਹ ਨਹੀਂ ਹੈਗਾ ਵੀ ਮੈਂ ਆਪਣਾ ਦੌੜਦਾ ਦੌੜਦਿਆਂ ਬੈਟਨ ਕਿਸੇ ਹੋਰ ਦੇ ਹੱਥ ਫੜਾਤਾ, ਲੈ ਜੀ ਹੁਣ ਅਗਲੀ ਦੌੜ ਤੂੰ ਕਰ। ਹੁਣ ਇਹ ਬੈਟਨ ਉਹਦੇ ਹੱਥ ਆਏਗਾ ਜਿਹਦੇ ਵਿੱਚ ਕੈਪੇਬਿਲਿਟੀ ਹੋਏਗੀ, yes, I have the capability to solve all these problems. ਉਸਦੇ ਹੱਥ ਬੈਟਨ ਫੜਾਇਆ ਜਾਏਗਾ, ਹੋਰ ਕਿਸੇ ਦੇ ਹੱਥ ਬੈਟਨ ਜਿਹੜਾ ਹੈ ਉਹ ਨਹੀਂ ਫੜਾਇਆ ਜਾਏਗਾ। ਕੋਰਟ ਨੇ ਫੋਰੈਂਸਿਕ ਆਡਿਟ ਦੇ ਵੀ ਆਰਡਰ ਕਰ ਦਿੱਤੇ ਨੇ। ਉਹਨਾਂ ਨੇ ਦੋ ਹਜ਼ਾਰ ਵੀਹ ਤੋਂ ਫੋਰੈਂਸਿਕ ਆਡਿਟ ਕੀਤੀ ਹੈ। ਅਸੀਂ ਕੋਰਟ ਤੋਂ ਮੰਗ ਕਰਦੇ ਹਾਂ, ਤੁਸੀਂ ਸਕੂਲਾਂ ਤੋਂ ਇਲਾਵਾ ਗੁਰਦੁਆਰਾ ਕਮੇਟੀ ਦੀ ਵੀ ਫੋਰੈਂਸਿਕ ਆਡਿਟ ਕਰਾਓ। ਕੋਰਟ ਨੂੰ ਖੁੱਲ੍ਹੀ ਛੁੱਟੀ ਹੈਗੀ।
ਅਸੀਂ ਪ੍ਰਧਾਨ ਤੇ ਸਕੱਤਰ ਨੂੰ ਕਹਿੰਦੇ ਆ ਫਰਸਾਂ ਵੀ ਕਰ ਦਿਓ।
ਅਸੀਂ ਇਹ ਹੁਣ ਇਹਨਾਂ ਦੇ ਵੱਸ ਥੋੜ੍ਹੀ ਹੈਗਾ ਕੋਈ।
ਨਾ ਨਾ, ਕਰ ਸਕਦੇ ਹਨ, ਕਿਉਂ ਨਹੀਂ ਕਰ ਸਕਦੇ?
ਨਹੀਂ ਨਹੀਂ ਨਹੀਂ, ਹੁਣ ਨਹੀਂ ਕਰ ਸਕਦੇ। ਹੁਣ ਇਹਨਾਂ ਦੇ ਵੱਸ ਕੁਝ ਵੀ ਨਹੀਂ ਹੈ। They are not the president or the general secretary. Please don't don't do that. ਇਹਨਾਂ ਨੂੰ ਕਿਸੇ ਕਿਸਮ ਦਾ ਅਖਤਿਆਰ ਦੇਣ ਦੀ ਲੋੜ ਨਹੀਂ ਹੈਗੀ, ਨਾ ਹੀ ਇਹ ਕਾਬਲ ਹੈਗੇ ਵੀ ਕੋਈ ਅਖਤਿਆਰ ਇਹਨਾਂ ਨੂੰ ਦਿੱਤਾ ਜਾਏ। ਇੱਕ ਮਿੰਟ ਜਰਾ, ਗੱਲਾਂ ਨਾ ਕਰੋ, ਮੈਂ ਤਾਂ ਧਿਆਨ ਕਿਦਾ ਹੈ। ਅਸੀਂ ਇਹ ਵੀ ਮੰਗ ਕਰਦੇ ਹਾਂ, ਅਸੀਂ ਕੋਰਟ ਦੇ ਵਿੱਚ ਕਰਾਂਗੇ, ਬੇਸ਼ੱਕ ਦਿੱਲੀ ਗੁਰਦੁਆਰਾ ਕਮੇਟੀ ਦੀ ਜਿਹੜੇ ਮਰਜ਼ੀ ਸੰਨ ਤੋਂ ਫੋਰੈਂਸਿਕ ਆਡਿਟ ਕਰਾ ਲਓ, ਇਨਕਲੂਡਿੰਗ ਆਵਰ ਟੈਨਿਓਰ।
ਅਸੀਂ ਤੇ ਸੱਚੇ ਪਾਤਸ਼ਾਹ ਦੇ ਨਾਲ, ਮਲੰਗਾਂ ਨਾਲ ਦੋਸਤੀ ਪਾਈ ਸੀ। ਗੁਰੂ ਅੱਗੇ ਅਰਦਾਸ ਕਰੀਦਾ ਸੀ, ਸੱਚੇ ਪਾਤਸ਼ਾਹ। ਮੈਂ ਜਦ ਇੱਕ ਸਾਲ ਵਾਸਤੇ ਪ੍ਰਧਾਨ ਬਣਿਆ ਤੇ ਮੈਨੂੰ ਸਵੇਰੇ ਪਰਮਜੀਤ ਸਿੰਘ ਬੁਲਾਉਂਦਾ ਹੈ, ਕਹਿੰਦਾ, ਦੇਖ ਹਰਵਿੰਦਰ ਸਿੰਘ, ਅੱਜ ਤੂੰ ਬਣ ਗਿਆ ਪ੍ਰਧਾਨ, ਬਿਨਾਂ ਦੇਖੇ ਕੋਈ ਕਾਗਜ਼ ਸਾਈਨ ਨਾ ਕਰੀ, ਕਾਗਜ਼ ਨੂੰ ਪੜ੍ਹ ਲਈ, ਔਰ ਜਿਹੜਾ ਕਾਗਜ਼ ਤੈਨੂੰ ਲੱਗੇ ਨਹੀਂ ਠੀਕ, ਨਾ ਸਮਝ ਆਏ, ਮੇਰੇ ਕੋਲ ਪੁੱਛ ਲਈ, ਸਮਝ ਆ ਜਾਏ ਯੈਸ ਔਰ ਨੋ ਉੱਥੇ ਹੀ ਕਰਦਾ ਹੈ। Don't bother for the next term. ਬਿਲਕੁਲ। ਚਲੋ, ਸੱਚੇ ਪਾਤਸ਼ਾਹ ਨੇ ਚਿੱਟੀ ਚਾਦਰ ਜਿਹੜੀ ਬਾਪ ਨੇ ਸਾਨੂੰ ਪਵਾਈ ਸੀ, ਅਸੀਂ ਉਹ ਚਿੱਟੀ ਚਾਦਰ ਜਿਹੜੀ ਹੈਗੀ ਦੋਵੇਂ ਭਰਾ ਪਾ ਕੇ ਬਗੈਰ ਦਾਗ ਲੱਗਣ ਦੇ ਅਸੀਂ ਇਸ ਕਮੇਟੀ ਤੋਂ ਰੁਖਸਤ ਹੋਇਆ। ਔਰ ਜੋ ਜੋ ਕੁਝ ਚੋਣ ਹਾਰਨ ਤੋਂ ਬਾਅਦ ਪਰਮਜੀਤ ਸਿੰਘ ਨੇ ਪੀਟੀਸੀ ਤੇ ਬਿਆਨ ਦਿੱਤਾ ਸੀ, ਇੱਕ ਇੱਕ ਲਫ਼ਜ਼ ਸੱਚ ਹੋ ਰਿਹਾ ਹੈ। ਇਹਨਾਂ ਨੇ ਬਰਬਾਦ ਕਰਕੇ ਰੱਖ ਦਿੱਤੀ ਹੈ। ਔਰ ਮੈਂ ਸਰਕਾਰ ਨੂੰ ਗੱਲ ਕਹਿਣੀ ਚਾਹਾਂਗਾ ਬਈ ਤੁਸੀਂ ਇੱਕ ਚੋਰ ਤੇ ਡਾਕੂ ਆਦਮੀ ਨੂੰ ਆਪਣੇ ਪੋਲੀਟੀਕਲ ਮੁਫਾਜ਼ ਨੂੰ ਠੀਕ ਕਰਨ ਵਾਸਤੇ ਜਿਹੜਾ ਸਿੱਖਾਂ ਦੇ ਉੱਪਰ ਬਿਠਾਇਆ, ਇਹ ਤੁਸੀਂ ਵੀ ਘੋਰ ਪਾਪ ਕੀਤਾ ਹੈ। ਤੁਸੀਂ ਜੁਮਾ ਬਰੀ ਤੁਸੀਂ ਵੀ ਨਹੀਂ, ਕਿਉਂਕਿ ਤੁਹਾਡੇ ਕਹਿਣ ਤੇ ਪੁਲਿਸ ਆਈ ਹੈ, ਤੁਹਾਡੇ ਕਹਿਣ ਤੇ ਪੁਲਿਸ ਅੰਦਰ ਵੜੀ ਹੈ, ਤੁਹਾਡੇ ਕਹਿਣ ਤੇ ਉਸ ਵਕਤ ਦੇ ਡਾਇਰੈਕਟਰ ਨੇ, ਉਹ ਮੰਨ ਰਿਹਾ ਵੋਟ ਗਲਤ ਹੈ, ਪਰ ਅਸੀਂ ਕਿਹਾ ਜੀ ਤੁਸੀਂ ਹੁਣ ਬੋਲੋ। ਕਹਿੰਦਾ ਜੀ ਮੇਰੇ ਹੱਥ ਬੰਨੇ ਹੋਏ, ਮੈਂ ਆਪਣੀ ਨੌਕਰੀ ਥੋੜੀ ਗਵਾਉਣੀ ਹੈ। ਕੀ ਨਾਂ ਸੀ ਡਾਇਰੈਕਟਰ ਦਾ? ਨਰਿੰਦਰ ਸਿੰਘ। ਇਹ ਸਭ ਚੀਜ਼ਾਂ ਰਿਕਾਰਡਡ ਹੈਗੀਆਂ। ਔਰ ਸਾਨੂੰ ਨਹੀਂ ਹੈਗੀ ਸਾਡੇ ਵੱਲੋਂ ਕਾਲੇ ਚੋਰ ਨੂੰ ਦੇਣ, ਕਾਲੇ ਕੁੱਤੇ ਨੂੰ ਦੇਣ, ਸਰਸੇ ਨੂੰ ਦੇਣ, ਲੋਕ ਸਭਾ ਦੀ ਟਿਕਟ ਦੇਣ, it is none of our business. ਸਰਸੇ ਨੂੰ ਦੇਣਗੇ ਤੇ ਸਿੱਖ ਕੌਮ ਡਟ ਕੇ ਇਹਨਾਂ ਦਾ ਵਿਰੋਧ ਕਰੇਗੀ, ਡਟ ਕੇ। ਡਟ ਕੇ ਮਤਲਬ ਪੂਰੀ ਸਟਰੈਂਥ ਦੇ ਨਾਲ। ਜਿਨ੍ਹਾਂ ਬੰਦਿਆਂ ਨੇ ਗੁਰਦੁਆਰੇ ਲੁੱਟੇ, ਗੁਰਦੁਆਰਾ ਕਮੇਟੀ ਖਾਧੀ ਹੈ, ਸਾਡੇ ਐਜੂਕੇਸ਼ਨ ਇੰਸਟੀਟਿਊਸ਼ਨਸ ਬਰਬਾਦ ਕੀਤੇ। ਹੁਣੇ ਮੈਂ ਆਇਆ ਤੇ ਮੈਨੂੰ ਇੱਕ ਮੁਲਾਜ਼ਮ ਨੇ ਦੱਸਿਆ, ਪਿਛਲੀ ਜੁਲਾਈ ਤੋਂ ਲੈ ਕੇ ਅੱਜ ਤੱਕ ਪ੍ਰੋਵੀਡੈਂਟ ਫੰਡ ਹੀ ਨਹੀਂ ਜਮ੍ਹਾਂ ਕਰਾਇਆ, ਮੁਲਾਜ਼ਮਾਂ ਦਾ ਪ੍ਰੋਵੀਡੈਂਟ ਫੰਡ ਹੀ ਨਹੀਂ ਜਮ੍ਹਾਂ ਕਰਾਇਆ। ਹੁਣ ਬੋਲਦੇ ਪਏ ਨਾ, ਹੁਣ ਸਾਰੇ ਗੁਰਦੁਆਰਾ ਕਮੇਟੀ ਜਿਹੜੇ ਮੁਲਾਜ਼ਮ ਹੈਗੇ ਹੁਣ ਬੋਲਣਗੇ। ਇਹਨਾਂ ਦੇ ਪੀਆਂ ਕੋਲ ਜੇ ਉਹਨਾਂ ਦੀ ਆਡਿਟ ਹੋ ਜਾਏ, ਕਰੋੜਾਂ ਰੁਪਏ ਉਹਨਾਂ ਕੋਲ ਨਿਕਲਣਗੇ।
ਇਸ ਕਰਕੇ ਅਸੀਂ ਅਕਾਲ ਤਖਤ ਸਾਹਿਬ ਵੀ ਚਿੱਠੀ ਲਿਖੀ ਹੈ ਜਥੇਦਾਰ ਸਾਹਿਬ ਨੂੰ ਬਈ ਚੂੰਕਿ ਚੋਰੀ ਦੇ ਇਲਜ਼ਾਮ ਦੇ ਵਿੱਚ ਇਹ ਗਿਲਟੀ ਹੋਏ ਨੇ, ਇਹਨਾਂ ਦੀ ਮੈਂਬਰੀ ਜਿਹੜੀ ਉਹ ਖਤਮ ਹੋ ਚੁੱਕੀ ਹੈ ਅਕੋਰਡਿੰਗ ਟੂ ਐਕਟ। ਉਹ ਐਕਟ ਜਿਹੜਾ ਡਾਕਟਰ ਪਰਮਿੰਦਰਪਾਲ ਸਿੰਘ ਦੱਸਣਗੇ, ਇਹ ਕੋਈ ਮੈਂ ਇਹਨਾਂ ਵਰਗਾ ਆਲਮ ਫਾਜ਼ਲ ਨਹੀਂ ਹਾਂ। ਤੇ ਪਰ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਹੈ ਬਈ ਬਤੌਰ ਸਿੱਖ ਕੌਮ ਦੇ ਧਾਰਮਿਕ ਹੈੱਡ ਹੋਣ ਦੇ ਨਾਤੇ you should not wait, call them upon immediately. ਇਸ ਜੁੰਡਲੀ ਨੂੰ ਬੁਲਾਓ, ਸਾਰੀ ਐਗਜ਼ੈਕਟਿਵ ਕਮੇਟੀ ਨੂੰ ਤੇ ਇਹਨਾਂ ਅਹੁਦੇਦਾਰਾਂ ਨੂੰ ਬੁਲਾਓ, ਕੜੀ ਤੋਂ ਕੜੀ ਸਜ਼ਾ ਦਿਓ ਬਾ ਹੁਕਮ ਅਕਾਲ ਤਖਤ ਹੈ। ਇਹ ਬਾ ਹੁਕਮ they should be barred from contesting any Gurdwara election anywhere in India, in Delhi or abroad. ਇਹ ਕਿਸੇ ਵੀ ਗੁਰਦੁਆਰੇ ਦੇ ਵਿੱਚ ਸੰਗਤ ਦੇ ਤੌਰ ਤੇ ਜਾ ਸਕਦੇ ਨੇ, ਉਹਦੀ ਮਨਾਹੀ ਨਹੀਂ ਹੈਗੀ, ਪਰ ਬਰਬੋਦ ਬਤੌਰ ਪ੍ਰਬੰਧਕ ਹੈ ਇਹ ਨਹੀਂ ਜਾ ਸਕਦੇ। ਮੈਂ ਅੱਜ ਦੱਸ ਨਹੀਂ ਸਕਦਾ ਕਿਉਂਕਿ ਬਾਹਰ ਨਹੀਂ ਆ ਰਹੇ, ਪਰ ਅੰਦਰੋਂ ਮੇਰੀਆਂ ਅੱਖਾਂ 'ਚੋਂ ਅੱਥਰੂ ਜਿਹੜੇ ਉਹ ਮੇਰੇ ਦਿਲ ਦੇ ਵਿੱਚ ਜਾ ਰਹੇ। ਮੈਂ ਭਰੇ ਮਨ ਦੇ ਨਾਲ ਸਤਿਗੁਰ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਹੁਣ ਇਹਨਾਂ ਦੁਸ਼ਟਾਂ ਨੂੰ ਇਹਨਾਂ ਨੂੰ ਸਬਕ ਦਿਓ। ਹੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਜਿਵੇਂ ਤੁਸੀਂ ਆਪਣੇ ਵਕਤ ਮਸੰਦਾਂ ਨੂੰ ਕੜਾਹੇ 'ਚ ਪਾਇਆ ਸੀ ਨਾ, ਇਹ ਉਹਨਾਂ ਨਾਲੋਂ ਵੱਡੇ ਮਸੰਦ ਨੇ। ਨਰੈਣੂ ਵਰਗੀਆਂ ਕਰਤੂਤਾਂ ਇਹਨਾਂ ਨੇ ਇੱਥੇ ਕੀਤੀਆਂ ਹੋਈਆਂ ਨੇ, ਇਹ ਨਰੈਣੂ ਤੋਂ ਘੱਟ ਨਹੀਂ। ਮੈਂ ਇੱਕ ਗਿਆਨੀ ਜੀ ਦੀ ਰਾਈਟ ਅਪ ਆਇਆ, ਕਹਿੰਦਾ ਨਰੈਣੂ ਦੁਸ਼ਟ ਬੜਾ ਸੀ ਪਰ ਨਰੈਣੂ ਚਲਾਕ ਨਹੀਂ ਸੀ। ਜੇ ਨਰੈਣੂ ਚਲਾਕ ਹੁੰਦਾ ਤੇ ਇਹਨਾਂ ਇਹਨਾਂ ਜਿੱਕਣ ਕੋਈ ਨਾ ਕੋਈ ਇਵੈਂਟ ਰੱਖ ਦਿੰਦਾ, ਜਿਵੇਂ ਅੱਜ ਕੱਲ੍ਹ ਇਵੈਂਟ ਰੱਖ ਰਹੇ ਨੇ, ਲਾਲ ਕਿਲੇ ਰੱਖ ਦਿਓ ਜੀ, ਪ੍ਰਧਾਨ ਮੰਤਰੀ ਨੂੰ ਬੁਲਾ ਲਓ, ਹੋਮ ਮਿਨਿਸਟਰ ਨੂੰ ਬੁਲਾ ਲਓ, ਇਵੈਂਟ ਮੈਨੇਜਮੈਂਟ ਕਰ ਲਓ। ਜੇ ਇਹ ਜਿਹਾ ਮੈਨੇਜਮੈਂਟ ਨਰੈਣੂ ਕਰਦਾ ਸ਼ਾਇਦ ਉਹ ਵੀ ਬਚ ਜਾਂਦਾ, ਪਰ ਉਹ ਦੁਸ਼ਟ ਇਹਨਾਂ ਦੇ ਜਿੱਕਣ ਸੀ ਪਰ ਚਲਾਕ ਇਹਨਾਂ ਤੋਂ ਘੱਟ ਸੀ। ਇਹ ਨਰੈਣੂ ਦੀ ਕਲਾਸ ਦੇ। ਮੈਂ ਹੁਣ ਬੇਨਤੀ ਕਰਾਂਗਾ ਸਰਦਾਰ ਮਨਜੀਤ ਸਿੰਘ ਹੋਰਾਂ ਨੂੰ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ।